ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਨ ਵਾਲੇ ਹਾਂ ਜੀ ਕਿ ਜੇਕਰ ਐਤਵਾਰ ਦੇ ਦਿਨ ਤੁਸੀਂ ਘਰ ਵਿੱਚ ਜੋਤ ਲਗਾ ਲੈਂਦੇ ਹੋ ਤਾਂ ਉਸ ਦੇ ਫਾਇਦੇ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deep singh ji ਦਾ ਮਿਹਰ ਭਰਿਆ ਹੱਥ ਤੁਹਾਡੇ ਤੇ ਤੁਹਾਡੇ ਬੱਚਿਆਂ ਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਤੁਸੀਂ ਹਮੇਸ਼ਾ ਤਰੱਕੀਆਂ ਕਰੋ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਵੀ ਇਹੀ ਹੈ ਕਿ ਘਰ ਵਿੱਚ ਜੋਤ ਲਗਾਉਣੀ ਚਾਹੀਦੀ ਹੈ ਜਾਂ ਨਹੀਂ, ਤੇ ਜੇਕਰ ਅਸੀਂ ਜੋਤ ਲਗਾਉਂਦੇ ਹਾਂ ਤਾਂ ਇਸ ਦੇ ਕੀ ਲਾਭ ਹਨ ਤੇ ਕੀ ਨੁਕਸਾਨ ਹਨ। ਜੋਤ ਲਗਾਉਣ ਪਿੱਛੇ ਧਾਰਮਿਕ ਕਾਰਨ ਕੀ ਹੈ, ਜੋਤ ਲਗਾਉਣ ਦੇ ਪਿੱਛੇ ਵਿਗਿਆਨਿਕ ਕਾਰਨ ਕੀ ਹੈ, ਜੋਤ ਲਗਾਉਣ ਪਿੱਛੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਹੈ ਜੋਤ ਆਪਾਂ ਸ਼ੁੱਧ ਦੇਸੀ ਘਿਓ ਦੀ ਹੀ ਲਗਾਉਣੀ ਹੈ ਜਾਂ ਸਰ੍ਹੋਂ ਤੇਲ ਦੀ ਲਗਾ ਸਕਦੇ ਹਾਂ। ਆਓ ਜਾਣਦੇ ਹਾਂ ਸਾਧ ਸੰਗਤ ਜੀ। ਸਭ ਤੋਂ ਪਹਿਲਾਂ ਆਪਾਂ ਜੋ ਵਿਗਿਆਨਿਕ ਪੱਖ ਹੈ ਉਹਦੀ ਗੱਲ ਕਰਦੇ ਹਾਂ। ਵਿਗਿਆਨਿਕ ਪੱਖ ਵਿੱਚ ਕਿਹਾ ਜਾਂਦਾ ਹੈ ਕਿ ਜਿਸ ਘਰ ਦੇ ਵਿੱਚ ਰੋਜ਼ ਸ਼ੁੱਧ ਦੇਸੀ ਘਿਓ ਦੀ ਜੋਤ ਜਗਾਈ ਜਾਂਦੀ ਹੈ, ਉੱਥੇ ਜਿਹੜਾ ਵਾਤਾਵਰਣ ਹੁੰਦਾ ਹੈ ਉਹ ਪਵਿੱਤਰ ਹੋ ਜਾਂਦਾ ਹੈ, ਕਿਉਂਕਿ ਇਹਦੇ ਨਾਲ ਜਿਹੜਾ ਪ੍ਰਦੂਸ਼ਣ ਹੁੰਦਾ ਹੈ ਉਹ ਦੂਰ ਹੋ ਜਾਂਦਾ ਹੈ। ਜਦੋਂ ਆਪਾਂ ਜੋਤ ਲਗਾਉਂਦੇ ਹਾਂ ਤੇ ਇਹਦੇ ਨਾਲ ਪੂਰੇ ਘਰ ਨੂੰ ਹੀ ਫਾਇਦਾ ਮਿਲਦਾ ਹੈ, ਭਾਵੇਂ ਇਹ ਪੂਜਾ ਵਿੱਚ ਜਗਾਈ ਜਾਵੇ, ਭਾਵੇਂ ਆਪਾਂ ਉਜਾਲਾ ਹੀ ਕਰਨ ਦੇ ਲਈ ਜਗਾਈ ਹੋਵੇ, ਇਹ ਪ੍ਰਦੂਸ਼ਣ ਨੂੰ ਮੁਕਤ ਕਰ ਦਿੰਦੀ ਹੈ। ਇਹਦੇ ਨਾਲ ਜਿਹੜੀ ਅੱਗ ਦੇ ਆਸੇ-ਪਾਸੇ ਜੋ ਵੀ ਨੈਗੇਟਿਵ ਸ਼ਕਤੀਆਂ ਹੁੰਦੀਆਂ ਹਨ ਉਹ ਸੜ ਕੇ ਸੁਆਹ ਹੋ ਜਾਂਦੀਆਂ ਹਨ ਤੇ ਆਸੇ-ਪਾਸੇ ਜੋ ਵੀ ਨੈਗੇਟਿਵ ਐਨਰਜੀ ਹੁੰਦੀ ਹੈ ਉਹ ਵੀ ਸੜ ਕੇ ਖਤਮ ਹੋ ਜਾਂਦੀ ਹੈ। ਬਲਕਿ ਛੋਟੇ-ਛੋਟੇ ਜਿਹੜੇ ਜੀਵਾਣੂ ਵਾਤਾਵਰਣ ਵਿੱਚ ਫੈਲੇ ਹੁੰਦੇ ਹਨ, ਜਿਨ੍ਹਾਂ ਨੂੰ ਅਸੀਂ ਨਹੀਂ ਵੇਖ ਸਕਦੇ, ਉਹ ਵੀ ਜਿਹੜੇ ਇਸ ਘਿਓ ਦੇ ਨਾਲ ਹਨ ਪੂਰੇ ਹੀ ਖਤਮ ਹੋ ਜਾਂਦੇ ਹਨ ਤੇ ਉਹ ਵਾਤਾਵਰਣ ਨੂੰ ਸ਼ੁੱਧ ਕਰ ਦਿੰਦੀ ਹੈ, ਜਿਸ ਦੇ ਨਾਲ ਫਿਰ ਹੈਜ਼ਾ, ਸਾਹ ਦੇ ਰੋਗ ਉਹ ਫਿਰ ਸਾਨੂੰ ਕਦੇ ਵੀ ਨਹੀਂ ਹੁੰਦੇ। ਸਿਰਫ ਇੱਕ ਬੂੰਦ ਦੇਸੀ ਘਿਓ ਦੀ ਜਦੋਂ ਆਪਣੇ ਉਹ ਸੜਦੀ ਹੈ ਨਾ, ਲਗਭਗ ਡੇਢ ਟਨ ਦੇ ਬਰਾਬਰ ਆਕਸੀਜਨ ਕਹਿੰਦੇ ਹਨ ਕਿ ਪੈਦਾ ਹੁੰਦੀ ਹੈ, ਜੋ ਬੜੀ ਹੀ ਜ਼ਿਆਦਾ ਸਾਫ਼ ਹੁੰਦੀ ਹੈ। ਇੱਥੇ ਤੱਕ ਕਿਹਾ ਜਾਂਦਾ ਹੈ ਕਿ ਜੋਤ ਕੋਲ ਪੰਦਰਾਂ ਮਿੰਟ ਬੈਠਣ ਦੇ ਨਾਲ ਜ਼ਿੰਦਗੀ ਵਿੱਚ ਕਹਿੰਦੇ ਹਨ ਕਿ ਕਦੇ ਵੀ ਸਾਨੂੰ ਬਿਮਾਰੀਆਂ ਨਹੀਂ ਘੇਰਦੀਆਂ। ਇਸ ਨਾਲ ਬਲਕਿ ਫੇਫੜੇ ਵੀ ਜਿਹੜੇ ਹੁੰਦੇ ਹਨ ਉਹ ਮਜ਼ਬੂਤ ਹੋ ਜਾਂਦੇ ਹਨ। ਤੁਸੀਂ ਕਦੇ ਮਹਿਸੂਸ ਕੀਤਾ ਹੋਵੇਗਾ ਕਿ ਜਦੋਂ ਵੀ ਤੁਸੀਂ ਜੋਤ ਦੇ ਕੋਲ ਬੈਠਦੇ ਹੋ, ਜਗਦੀ ਹੋਈ ਜੋਤ ਦੇ ਕੋਲ ਭਾਵੇਂ ਖੜ੍ਹੇ ਹੀ ਹੋ ਜਾਂਦੇ ਹੋ, ਤਾਂ ਤੁਹਾਨੂੰ ਉੱਥੇ ਕਿੰਨਾ ਸਕੂਨ ਆਉਂਦਾ ਹੈ, ਕਿੰਨਾ ਸ਼ੁੱਧ ਵਾਤਾਵਰਣ ਉਸ ਦੇ ਆਸ-ਪਾਸ ਲੱਗਦਾ ਹੈ। ਵਿਗਿਆਨ ਵਿੱਚ ਤਾਂ ਇਹੀ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਭਾਵੇਂ ਦੇਸੀ ਘਿਓ ਜਾਂ ਸਰ੍ਹੋਂ ਦਾ ਤੇਲ ਦਾ ਵੀ ਰੋਜ਼ ਜੋਤ ਲਗਾਉਂਦੇ ਹੋ ਤੇ ਧੂੰਏਂ ਨਾਲ ਘਰ ਦੀਆਂ ਨਕਾਰਾਤਮਕ ਸ਼ਕਤੀਆਂ ਦਾ ਨਾਸ਼ ਹੋ ਜਾਂਦਾ ਹੈ, ਸਕਾਰਾਤਮਕ ਊਰਜਾ ਘਰ ਵਿੱਚ ਬਣੀ ਰਹਿੰਦੀ ਹੈ। ਇਹਦੇ ਨਾਲ ਘਰ ਪੂਰਾ ਹੀ ਸੋਹਣਾ ਵਾਤਾਵਰਣ ਬਣਿਆ ਰਹਿੰਦਾ ਹੈ।
ਘਰ ਵਿੱਚ ਜਿੰਨੇ ਵੀ ਬੈਕਟੀਰੀਆ ਹੁੰਦੇ ਹਨ, ਜਿੰਨੇ ਵੀ ਜੀਵਾਣੂ ਹੁੰਦੇ ਹਨ, ਜੋ ਬਿਮਾਰੀਆਂ ਫੈਲਾਉਂਦੇ ਹਨ, ਉਹ ਖਤਮ ਹੋ ਜਾਂਦੇ ਹਨ। ਜੇ ਆਪਾਂ ਸਰ੍ਹੋਂ ਦੇ ਤੇਲ ਦੀ ਜੋਤ ਲਗਾਉਂਦੇ ਹਾਂ ਤਾਂ ਉਸ ਦੇ ਨਾਲ ਜੇਕਰ ਉਹ ਬੁਝ ਜਾਂਦੀ ਹੈ ਤਾਂ ਅੱਧੇ ਘੰਟੇ ਬਾਅਦ ਹੀ ਉਸ ਦਾ ਪ੍ਰਭਾਵ ਖਤਮ ਹੋ ਜਾਂਦਾ ਹੈ। ਭਾਵ ਕਿ ਜਿੰਨੇ ਜੀਵਾਣੂ ਹੁੰਦੇ ਹਨ, ਉਹਦੇ ਬੁਝਣ ਦੇ ਅੱਧੇ ਘੰਟੇ ਬਾਅਦ ਹੀ ਉਹਦਾ ਪ੍ਰਭਾਵ ਬਣਿਆ ਰਹਿੰਦਾ ਹੈ ਤੇ ਉਹ ਜੀਵਾਣੂ ਅੱਧੇ ਘੰਟੇ ਤੱਕ ਹੀ ਮਰ ਸਕਦੇ ਹਨ। ਜੇਕਰ ਆਪਾਂ ਦੇਸੀ ਘਿਓ ਦਾ ਦੀਵਾ ਜਗਾਉਂਦੇ ਹਾਂ ਜਾਂ ਜੋਤ ਲਗਾਉਂਦੇ ਹਾਂ, ਉਹਦੇ ਬੁਝਣ ਤੋਂ ਬਾਅਦ ਲਗਭਗ ਚਾਰ ਘੰਟੇ ਤੱਕ ਉਸ ਦਾ ਪ੍ਰਭਾਵ ਬਣਿਆ ਰਹਿੰਦਾ ਹੈ, ਉਵੇਂ ਹੀ ਸਾਫ਼ ਵਾਤਾਵਰਣ ਬਣ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਜੀ ਧਾਰਮਿਕ ਪੱਖ ਤੋਂ। ਆਪਣੇ ਵੱਡੇ ਵਡੇਰੇ ਘਰ ਵਿੱਚ ਰੋਜ਼ ਹੀ ਦੇਸੀ ਘਿਓ ਦੀ ਜੋਤ ਲਗਾਇਆ ਕਰਦੇ ਸੀ। ਚਾਰੇ ਹੀ ਪਾਸੇ ਬਹੁਤ ਹੀ ਫਿਰ ਸਾਫ਼ ਵਾਤਾਵਰਣ ਹੁੰਦਾ ਸੀ। ਆਰਥਿਕ ਪੱਖੋਂ ਵੀ ਉਹ ਲੋਕ ਬੜੇ ਹੀ ਮਜ਼ਬੂਤ ਹੁੰਦੇ ਸਨ, ਕਿਉਂਕਿ ਸਿਹਤ ਪੱਖੋਂ ਉਹਨਾਂ ਨੂੰ ਕੋਈ ਬਿਮਾਰੀ ਨਹੀਂ ਸੀ ਆਉਂਦੀ ਤੇ ਆਰਥਿਕ ਪੱਖੋਂ ਫਿਰ ਉਹ ਮਜ਼ਬੂਤ ਹੋ ਜਾਂਦੇ ਸਨ। ਹੁਣ ਤਾਂ ਅਸੀਂ ਡਾਕਟਰਾਂ ਦੇ ਹੀ ਤੁਰੇ ਰਹਿੰਦੇ ਹਾਂ ਤੇ ਨੁਕਸਾਨ ਦੇ ਪਾਤਰ ਬਣੇ ਫਿਰਦੇ ਹਾਂ। ਵਿਗਿਆਨ ਵੀ ਕਹਿੰਦਾ ਹੈ ਕਿ ਜਦੋਂ ਆਪਾਂ ਦੇਸੀ ਘਿਓ ਦਾ ਦੀਵਾ ਲਗਾਉਂਦੇ ਹਾਂ, ਆਪਣੇ ਆਸੇ-ਪਾਸੇ ਹਰ ਤਰ੍ਹਾਂ ਦੀ ਬਿਮਾਰੀ, ਕੀਟਾਣੂ ਨਸ਼ਟ ਕਰਨ ਦੀ ਸਮਰੱਥਾ ਰੱਖਦੀ ਹੈ ਜੋਤ। ਘਰ ਵਿੱਚ ਜਦੋਂ ਆਪਾਂ ਜੋਤ ਲਾਉਂਦੇ ਹਾਂ, ਉਸ ਦੇ ਸਮੇਂ ਸਾਡੇ ਘਰ ਵਿੱਚ ਫਿਰ ਸ਼ਹੀਦ ਸਿੰਘਾਂ ਦਾ ਪਹਿਰਾ ਆਪਣੇ ਆਪ ਹੀ ਲੱਗ ਜਾਂਦਾ ਹੈ। ਉੱਥੇ ਕੋਈ ਵੀ ਨਕਾਰਾਤਮਕ ਸ਼ਕਤੀ ਨਹੀਂ ਆਉਂਦੀ। ਸੰਤ ਮਹਾਂਪੁਰਸ਼ ਜੀ ਕਿਹਾ ਕਰਦੇ ਸੀ ਕਿ ਸ਼ਹੀਦ ਸਿੰਘ ਤਾਂ ਜੋਤ ਦੀ ਬਾਸ਼ਨਾ ਨਾਲ ਹੀ ਰੱਜ ਜਾਂਦੇ ਹਨ। ਪਰਮਾਤਮਾ ਜੀ ਆਖਦੇ ਹਨ ਕਿ ਮਨੁੱਖਾ, ਅੰਦਰ ਤੂੰ ਆਪਣੇ ਨਾਮ ਦੀ ਜੋਤ ਜਗਾ, ਭਾਵੇਂ ਰੋਜ਼ ਪੰਜ ਮਿੰਟ ਹੀ ਮੂਲ ਮੰਤਰ ਦਾ ਜਾਪ ਕਰ ਲਿਆ ਕਰ, ਆਪਣੀ ਹਾਜ਼ਰੀ ਦੇ ਵਿੱਚ ਤੂੰ ਨਾਮ ਜਪਿਆ ਕਰ। ਜਿਸ ਦਿਨ ਤੇਰੇ ਮਨ ਅੰਦਰ ਵਾਹਿਗੁਰੂ ਪ੍ਰਤੀ ਵਿਸ਼ਵਾਸ ਬਣ ਗਿਆ ਤਾਂ ਵੇਖ ਲੈਣਾ ਤੇਰੀਆਂ ਰਿੱਧੀਆਂ ਸਿੱਧੀਆਂ ਕਿਵੇਂ ਹੋ ਜਾਣਗੀਆਂ। ਤੇਰੇ ਘਰ ਵਿੱਚ ਪਰਮਾਤਮਾ ਜੀ ਵਾਸ ਕਰ ਜਾਣਗੇ, ਫਿਰ ਸ਼ਹੀਦ ਸਿੰਘਾਂ ਦਾ ਪਹਿਰਾ ਵੀ ਉੱਥੇ ਲਗਵਾਉਣਗੇ ਤੇ ਵਾਹਿਗੁਰੂ ਬਰਕਤ ਵੀ ਪਾਉਣਗੇ। ਹਰੇਕ ਕੰਮ ਵਿੱਚ ਤੈਨੂੰ ਵਾਹਿਗੁਰੂ ਜੀ ਨੂੰ ਹੀ ਸ਼ਾਮਿਲ ਕਰ ਲੈਣਾ ਚਾਹੀਦਾ ਹੈ। ਤੇਰੇ ਅੰਦਰ ਦੀ ਜੋਤ ਜਾਗਣੀ ਚਾਹੀਦੀ ਹੈ ਤੇ ਸਾਰੇ ਹੀ ਕੰਮ ਤੇਰੇ ਵੇਖ ਲੈਣਾ ਸਫਲਤਾਪੂਰਵਕ ਹੋ ਜਾਣਗੇ। ਗੁਰਬਾਣੀ ਦੀ ਪੰਕਤੀ ਦਾ ਵੀ ਜਾਪ ਕਰਿਆ ਕਰ। ਨਾਮ ਤੇਰਾ ਦੀਵਾ, ਨਾਮ ਤੇਰੀ ਬਾਤੀ, ਨਾਮ ਤੇਰੇ ਲੈ ਮਾਹੀ ਪਸਾਰੇ, ਨਾਮ ਤੇਰੇ ਕੀ ਜੋਤ ਲਗਾਏ। ਵਾਹਿਗੁਰੂ ਤੇਰੇ ਨਾਮ ਦਾ ਮੈਂ ਦੀਵਾ ਜਗਾਵਾਂ, ਤੇਰੇ ਨਾਮ ਦੀ ਹੀ ਬੱਤੀ ਹੋਵੇ, ਤੇਰੇ ਨਾਮ ਦਾ ਹੀ ਮੈਂ ਤੇਲ ਪਾਵਾਂ ਤੇ ਤੇਰੇ ਨਾਮ ਦੀ ਹੀ ਜੋਤ ਜਗਾਵਾਂ। ਉਹ ਜੋਤ ਜਦੋਂ ਸਾਡੇ ਅੰਦਰ ਜਗ ਜਾਂਦੀ ਹੈ ਤੇ ਸਾਰਾ ਕੁਝ ਮਿਲ ਜਾਂਦਾ ਹੈ। ਆਪਾਂ ਗੁਰਬਾਣੀ ਜਦੋਂ ਪੜ੍ਹਦੇ ਹਾਂ, ਗੁਰਬਾਣੀ ਵਿੱਚ ਇਹ ਪੰਕਤੀ ਆਉਂਦੀ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਜਿਵੇਂ ਪਾਣੀ ਸਾਨੂੰ ਜੀਵਨ ਲਈ ਬੜਾ ਜ਼ਰੂਰੀ ਹੈ, ਉਵੇਂ ਗੁਰਬਾਣੀ ਵੀ ਖਜ਼ਾਨਾ ਹੈ, ਇਹ ਵੀ ਸਾਡੇ ਜੀਵਨ ਦੇ ਲਈ ਬੜੀ ਹੀ ਜ਼ਰੂਰੀ ਹੈ। ਬਾਣੀ ਤੇ ਪਾਣੀ ਦਾ ਆਪਸ ਵਿੱਚ ਬੜਾ ਹੀ ਗੂੜ੍ਹਾ ਸੰਬੰਧ ਹੈ।
ਇਸ ਲਈ ਭਾਵੇਂ ਮੂਲ ਮੰਤਰ ਪੜ੍ਹੋ, japji sahib ਪੜ੍ਹੋ, ਰਹਿਰਾਸ ਪੜ੍ਹ ਲਓ, sukhmani sahib ਪੜ੍ਹ ਲਓ, ਕੋਈ ਵੀ ਬਾਣੀ ਜਿਹੜੀ ਤੁਹਾਨੂੰ ਸਰਲ ਲੱਗਦੀ ਹੈ ਜ਼ਰੂਰ ਕਰੋ। ਉਸ ਉੱਪਰ ਤੁਹਾਨੂੰ ਸ਼ਰਧਾ ਇੰਨੀ ਕੁ ਜ਼ਿਆਦਾ ਹੋਣੀ ਚਾਹੀਦੀ ਹੈ ਕਿ ਤੁਹਾਡਾ ਮਨ ਨਹੀਂ ਭਟਕਣਾ ਚਾਹੀਦਾ, ਕਿਉਂਕਿ ਵਿਸ਼ਵਾਸ ਦੀ ਦੁਨੀਆ ਤੇ ਹੀ ਅਸੀਂ ਟਿਕੇ ਹੋਏ ਹਾਂ। ਅਸੀਂ ਹੁਣ ਜਦੋਂ ਹਰਿਮੰਦਰ ਸਾਹਿਬ ਜਾਂਦੇ ਹਾਂ, ਜਿਹੜੇ ਲੋਕ ਉੱਥੇ ਆਉਂਦੇ ਹਨ, ਕਈ ਤਾਂ ਕੇਸੀ ਡੁਬਕੀ ਲਗਾਉਂਦੇ ਹਨ, ਉਹਨਾਂ ਦਾ ਵਿਸ਼ਵਾਸ ਪੂਰਾ ਹੀ ਹੁੰਦਾ ਹੈ ਕਿ ਜਿਸ ਜਲ ਦੇ ਵਿੱਚ ਸਾਰਾ ਹੀ ਦਿਨ ਚੌਵੀ ਘੰਟੇ ਬਾਣੀ ਸਮਾਉਂਦੀ ਹੈ, ਉਹ ਸਾਨੂੰ ਕਿੰਨੀਆਂ ਦਾਤਾਂ ਦੇ ਸਕਦੀ ਹੈ। ਗੁਰੂ ਪਾਤਸ਼ਾਹ ਵਾਹਿਗੁਰੂ ਜੀ ਦੇ ਨਾਲ ਸਾਨੂੰ ਜੋੜਦੀ ਹੈ। ਆਪਾਂ ਕਈਆਂ ਤੋਂ ਸੁਣਿਆ ਵੀ ਹੈ ਕਿ ਫਲਾਣਾ ਜੋਤ ਜਗਾਉਣ ਨਾਲ ਠੀਕ ਹੋ ਗਿਆ ਹੈ, ਕਿਉਂਕਿ ਜੋਤ ਵਾਤਾਵਰਣ ਨੂੰ ਸ਼ੁੱਧ ਕਰਕੇ, ਕੀਟਾਣੂ ਮਾਰ ਕੇ ਫੇਫੜੇ ਤੇ ਦਿਲ ਸਾਡਾ ਸਾਫ਼ ਕਰ ਦਿੰਦੀ ਹੈ, ਉਹਨੂੰ ਮਜ਼ਬੂਤ ਕਰਦੀ ਹੈ, ਸਾਡਾ ਇਮਿਊਨਿਟੀ ਸਿਸਟਮ ਸਹੀ ਕਰ ਦਿੰਦੀ ਹੈ। ਇਸ ਦੇ ਨਾਲ ਜੇ ਵਾਹਿਗੁਰੂ ਦੀ ਨਜ਼ਰ ਹੋ ਜਾਵੇ ਤੇ ਉਹ ਆਪਣੇ ਆਪ ਹੀ ਫਿਰ ਠੀਕ ਹੋ ਜਾਂਦਾ ਹੈ। ਜਿਸ ਕਿਸੇ ਨੂੰ ਵੀ ਖੰਘ ਹੋਵੇ, ਪੁਰਾਣੀ ਤੋਂ ਪੁਰਾਣੀ ਠੀਕ ਨਾ ਹੁੰਦੀ ਹੋਵੇ, ਜਦੋਂ ਆਪਣੇ ਘਰ ਵਿੱਚ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੁੰਦੀ ਹੈ, ਆਪਾਂ ਜੋਤ ਜਗਾਉਂਦੇ ਹਾਂ। ਉਹ ਜੋਤ ਨੂੰ ਸਮਾਪਤੀ ਤੋਂ ਬਾਅਦ ਬੁਝਣ ਨਾ ਦਿਓ, ਉਹਨੂੰ ਜਗਦੀ ਹੀ ਰਹਿਣ ਦਿਓ। ਉਸ ਉੱਪਰ ਜਦੋਂ ਲਾਲ ਰੰਗ ਦਾ ਜਾਂ ਭੂਰੇ ਰੰਗ ਦਾ ਜਾਲ ਜਿਹਾ ਬਣ ਜਾਵੇ, ਉਸ ਜਾਲ ਜਿਹੇ ਨੂੰ ਤੁਸੀਂ ਲੈ ਕੇ ਡੱਬੀ ਵਿੱਚ ਪਾ ਲੈਣਾ ਹੈ। ਉਸ ਨੂੰ ਸਵੇਰੇ ਸ਼ਾਮ ਦੁੱਧ ਜਾਂ ਕੋਸੇ ਪਾਣੀ ਦੇ ਨਾਲ ਖਾ ਲੈਣਾ ਹੈ। ਇੱਕ ਹਫ਼ਤੇ ਵਿੱਚ ਤੁਹਾਡੀ ਪੁਰਾਣੀ ਤੋਂ ਪੁਰਾਣੀ ਖੰਘ ਦਾ ਆਰਾਮ ਆ ਜਾਵੇਗਾ। ਇੱਕ ਘਟਨਾ ਜੋਤ ਦੀ ਘਿਓ ਦੇ ਨਾਲ ਕੁਝ ਇੱਦਾਂ ਹੋ ਜਾਂਦਾ ਹੈ। ਦਿੱਲੀ ਦੀ ਇੱਕ ਸੱਚੀ ਘਟਨਾ ਹੈ ਕਿ ਕਿਸੇ ਨੂੰ ਕੁਝ ਸਮਾਂ ਪਹਿਲਾਂ ਕੈਂਸਰ ਹੋ ਗਿਆ ਸੀ। ਹੁਣ ਉਹ ਘਰ ਉਸ ਵਿਅਕਤੀ ਨੂੰ ਗਲੇ ਦਾ ਕੈਂਸਰ ਸੀ। ਉਸ ਦੇ ਘਰ ਦੇ ਬੜੇ ਹੀ ਪਰੇਸ਼ਾਨ ਸਨ। ਡਾਕਟਰਾਂ ਨੇ ਕਹਿ ਦਿੱਤਾ ਸੀ ਕਿ ਇਸ ਦੀ ਕੈਂਸਰ ਦੀ ਅੰਤਿਮ ਸਟੇਜ ਹੈ ਤੇ ਹੁਣ ਇਹਦਾ ਕੋਈ ਹੱਲ ਹੀ ਨਹੀਂ। ਉਹਨਾਂ ਨੇ ਦਿੱਲੀ ਦੇ ਨੇੜੇ ਜਿਸ ਨਗਰ ਵਿੱਚ ਰਹਿੰਦੇ ਸਨ, ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਸੀ। ਉੱਥੇ ਜਾ ਕੇ ਉਹਨਾਂ ਨੇ ਰੋਜ਼ਾਨਾ ਮੱਥਾ ਟੇਕਣਾ, ਅਰਦਾਸ ਕਰਨੀ। ਇੱਕ ਦਿਨ ਅਰਦਾਸ ਉਪਰੰਤ ਉੱਥੇ ਬੈਠੇ ਰਹੇ, ਪਾਠੀ ਸਿੰਘ ਦੇ ਕੋਲ ਆਏ। ਉਹਨਾਂ ਨੇ ਆਪਣੀ ਪੂਰੀ ਹੀ ਵਾਰਤਾ ਪਾਠੀ ਸਿੰਘ ਜੀ ਨੂੰ ਸੁਣਾਈ ਕਿ ਸਾਡੇ ਬੇਟੇ ਨੂੰ ਕੈਂਸਰ ਹੈ, ਇੱਥੇ ਆ ਜਾਈਦਾ ਹੈ ਕਿ ਸ਼ਾਇਦ ਸਾਡੇ ਮਨ ਨੂੰ ਸ਼ਾਂਤੀ ਮਿਲ ਜਾਵੇ, ਕਿਉਂਕਿ ਇਹਦਾ ਦੁੱਖ ਤਾਂ ਸਾਡੇ ਕੋਲੋਂ ਵੇਖਿਆ ਨਹੀਂ ਜਾਂਦਾ। ਪਾਠੀ ਸਿੰਘ ਨੇ ਕਿਹਾ ਕਿ ਗੁਰੂ ਘਰ ਆਉਂਦੇ ਹੋ, ਬਹੁਤ ਚੰਗੀ ਗੱਲ ਹੈ। ਜੇ ਸ਼ਰਧਾ ਭਾਵਨਾ ਤੇ ਵਿਸ਼ਵਾਸ ਰੱਖ ਕੇ ਤੁਸੀਂ ਹਰਿਮੰਦਰ ਸਾਹਿਬ ਜਾਓ, ਉੱਥੇ ਮੱਥਾ ਟੇਕੋ, ਉੱਥੇ ਇਸ ਨੂੰ ਇਸ਼ਨਾਨ ਕਰਵਾਓ। ਉੱਥੇ ਨਾਲ ਹੀ baba deep singh ji ਦਾ ਗੁਰਦੁਆਰਾ ਸਾਹਿਬ ਹੈ, ਉੱਥੇ ਤੁਸੀਂ ਜੋਤ ਦਾ ਘਿਓ ਲੈ ਕੇ ਆਓ ਜਾਂ ਤੁਸੀਂ ਉੱਥੇ ਹੀ ਇਸ ਦੇ ਗਲੇ ਨੂੰ ਜੋਤ ਦਾ ਘਿਓ ਲਗਾ ਲੈਣਾ। ਤੁਸੀਂ ਚਾਹੇ ਪੰਦਰਾਂ ਦਿਨ, ਚਾਹੇ ਤੀਹ ਦਿਨ ਬਾਅਦ, ਜਦੋਂ ਵੀ ਤੁਹਾਡਾ ਸਮਾਂ ਲੱਗੇ, ਤੁਸੀਂ ਹਰਿਮੰਦਰ ਸਾਹਿਬ ਚਲੇ ਜਾਇਆ ਕਰੋ। ਪਹਿਲਾਂ ਇਸ਼ਨਾਨ ਕਰਕੇ ਫਿਰ ਉੱਥੇ ਗੁਰਬਾਣੀ ਕੀਰਤਨ ਸੁਣਿਆ ਕਰੋ, ਫਿਰ baba deep singh ji ਦੇ ਅਸਥਾਨ ਤੇ ਚਲੇ ਜਾਇਆ ਕਰੋ।
ਗੁਰੂ ਘਰ ਜਾ ਕੇ ਜੋਤਾਂ ਦੇ ਵਿੱਚ ਘਿਓ ਜ਼ਰੂਰ ਪਾਇਆ ਕਰੋ ਤੇ ਉੱਥੋਂ ਥੋੜ੍ਹਾ ਜਿਹਾ ਘਿਓ ਲੈ ਕੇ ਤੁਸੀਂ ਡੱਬੀ ਵਿੱਚ ਆ ਜਾਇਆ ਕਰੋ। ਫਿਰ ਤੁਸੀਂ ਘਰੇ ਆ ਕੇ ਇਸ ਦੇ ਗਲੇ ਦੀ ਮਾਲਿਸ਼ ਜ਼ਰੂਰ ਕਰਿਆ ਕਰੋ। ਉਹਨੇ ਐਵੇਂ ਹੀ ਕੀਤਾ। ਜਿਸ ਦਿਨ ਉਹਨਾਂ ਨੇ ਦੱਸਿਆ, ਅਗਲੇ ਦਿਨ ਹੀ ਉਸਦੇ ਪਰਿਵਾਰ ਨੇ ਟ੍ਰੇਨ ਫੜੀ ਤੇ ਸਿੱਧਾ ਹਰਿਮੰਦਰ ਸਾਹਿਬ ਆ ਗਏ। ਜਦੋਂ ਆਏ, ਪਹਿਲਾਂ ਤਾਂ ਬਾਹਰ ਇਸ਼ਨਾਨ ਕੀਤਾ, ਕੇਸੀ ਸਮੇਤ ਕੇਸਾਂ ਸਮੇਤ ਇਸ਼ਨਾਨ ਕਰਕੇ ਤੇ ਲਾਈਨ ਵਿੱਚ ਖੜ੍ਹੇ ਹੋ ਗਏ। ਖੜ੍ਹੇ ਹੋਣ ਉਪਰੰਤ ਮੱਥਾ ਟੇਕ ਕੇ ਕੀਰਤਨ ਸਰਵਣ ਕੀਤਾ। ਫਿਰ ਨਾਲ ਹੀ ਸ਼ਹੀਦ baba deep singh ji ਦੇ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਿਆ। ਉਸ ਤੋਂ ਬਾਅਦ ਜੋਤਾਂ ਵਿੱਚ ਦੇਸੀ ਘਿਓ ਪਾਇਆ ਤੇ ਉੱਥੋਂ ਥੋੜ੍ਹਾ ਜਿਹਾ ਘਿਓ ਲੈ ਕੇ ਉਸੇ ਹੀ ਡੱਬੇ ਵਿੱਚ ਪਾ ਕੇ ਉੱਥੋਂ ਸ਼ਾਮ ਦੀ ਟ੍ਰੇਨ ਫੜੀ ਤੇ ਵਾਪਸ ਆ ਗਏ। ਉਹਨਾਂ ਨੇ ਉਹ ਰੋਜ਼ ਜਿਹੜਾ ਘਿਓ ਹੀ ਉਸ ਦੇ ਗਲੇ ਨੂੰ ਲਗਾਉਣਾ ਸ਼ੁਰੂ ਕਰ ਦਿੱਤਾ, ਮਸਾਜ ਕਰਨੀ ਸ਼ੁਰੂ ਕਰ ਦਿੱਤੀ। ਹੁਣ ਲਗਭਗ ਪੰਦਰਾਂ ਦਿਨ ਹੋ ਗਏ ਸੀ। ਉਹਨੂੰ ਖੁਦ ਲੱਗਦਾ ਸੀ ਜਿਵੇਂ ਉਸ ਨੂੰ ਬੋਲਣ ਵਿੱਚ ਪਹਿਲਾਂ ਨਾਲੋਂ ਘੱਟ ਦਿੱਕਤ ਆਉਂਦੀ ਸੀ। ਹੁਣ ਉਹ ਠੀਕ ਹੁੰਦਾ ਜਾ ਰਿਹਾ ਸੀ। ਪੰਦਰਾਂ ਦਿਨ ਤੋਂ ਉਪਰੰਤ ਫਿਰ ਉਹ ਪਹਿਲਾਂ ਉਸਨੇ ਆ ਕੇ ਉੱਥੇ ਇਸ਼ਨਾਨ ਕੀਤਾ, ਫਿਰ ਕਥਾ ਸਰਵਣ ਕੀਤੀ। ਸਰਵਣ ਕਰਕੇ ਫਿਰ baba deep singh ji ਦੇ ਗੁਰਦੁਆਰਾ ਸਾਹਿਬ ਜਾ ਕੇ ਉੱਥੋਂ ਜੋਤਾਂ ਦਾ ਘਿਓ ਲਿਆ। ਐਵੇਂ ਹੀ ਲਗਾਤਾਰ ਉਹ ਤਿੰਨ ਵਾਰ ਉੱਥੇ ਆਏ। ਫਿਰ ਉਹਨਾਂ ਨੇ ਕਿਹਾ ਕਿ ਚਲੋ ਹੁਣ ਡਾਕਟਰ ਦੀ ਰਿਪੋਰਟ ਹੀ ਕਰਵਾ ਲਈਏ। ਜਦੋਂ ਡਾਕਟਰ ਕੋਲ ਗਏ ਤਾਂ ਡਾਕਟਰ ਵੀ ਹੈਰਾਨ ਹੋ ਗਏ ਕਿ ਇਸ ਦੀ ਤਾਂ ਲਾਸਟ ਸਟੇਜ ਦਾ ਕੈਂਸਰ ਸੀ, ਕਿਸੇ ਦਵਾਈ ਨਾਲ ਠੀਕ ਨਹੀਂ ਸੀ ਹੋ ਸਕਦਾ, ਇਹ ਕਿਵੇਂ ਠੀਕ ਹੋ ਗਿਆ। ਡਾਕਟਰ ਨੇ ਰਿਪੋਰਟ ਕਰਨ ਤੋਂ ਬਾਅਦ ਉਹਨਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਤੁਸੀਂ ਸੱਚੋ ਸੱਚ ਦੱਸਿਓ ਕਿ ਇਹ ਦਵਾਈ ਤੁਸੀਂ ਕਿੱਥੋਂ ਖਾਧੀ ਹੈ ਤੇ ਕਿਵੇਂ ਲੈ ਕੇ ਆਏ ਹੋ। ਉਹਨਾਂ ਸਾਰੀ ਵਾਰਤਾਲਾਪ ਦੱਸੀ ਕਿ ਅਸੀਂ ਸ੍ਰੀ ਹਰਿਮੰਦਰ ਸਾਹਿਬ ਗਏ ਸੀ, ਫਿਰ baba deep singh ji ਦੇ ਗੁਰਦੁਆਰਾ ਸਾਹਿਬ ਤੋਂ ਜੋਤ ਲਗਾ ਕੇ ਅਸੀਂ ਇਸ ਨੂੰ ਘਰ ਵਿੱਚ ਹੀ ਮਾਲਿਸ਼ ਕਰਦੇ ਰਹੇ ਹਾਂ। ਸਾਡਾ ਵਿਸ਼ਵਾਸ baba deep singh ji ਦੇ ਉੱਪਰ ਬਹੁਤ ਹੀ ਬਣ ਚੁੱਕਾ ਹੈ। ਸਾਡੇ ਬੇਟੇ ਨੂੰ ਉਹ ਠੀਕ ਕਰਨਗੇ, ਸਾਡੀ ਇੰਨੀ ਮਾਨਤਾ ਸੀ। ਉਹਨਾਂ ਨੇ ਕਿਹਾ ਕਿ ਤੁਹਾਡੀਆਂ ਤਾਂ ਰਿਪੋਰਟਾਂ ਐਵੇਂ ਹਨ ਜਿਵੇਂ ਬੱਚੇ ਤੁਹਾਡੇ ਨੂੰ ਕੈਂਸਰ ਹੈ ਹੀ ਨਹੀਂ ਸੀ। ਮੈਂ ਕਿਹਾ ਕਿ ਗੁਰੂ ਘਰ ਕੁਝ ਮੰਨਣ ਵਾਲਿਆਂ ਨੂੰ ਤੇ ਸਾਰਾ ਕੁਝ ਮਿਲ ਜਾਂਦਾ ਹੈ, ਪਰ ਨਕਾਰਨ ਵਾਲਿਆਂ ਦੀ ਝੋਲੀ ਖਾਲੀ ਹੀ ਰਹਿ ਜਾਂਦੀ ਹੈ। ਇਸ ਲਈ ਹਰ ਚੀਜ਼ ਦਾ ਆਪਣਾ ਮਹੱਤਵ ਹੈ, ਆਪਣਾ ਹੀ ਗੁਣਗਾਨ ਹੁੰਦਾ ਹੈ। ਸਿਰਫ ਕੁਝ ਲੋਕਾਂ ਪਿੱਛੇ ਲੱਗ ਕੇ ਆਪਣੇ ਮੁੱਢ ਨੂੰ ਨਹੀਂ ਛੱਡਣਾ ਚਾਹੀਦਾ, ਆਪਣੇ ਸਮੇਂ ਨੂੰ ਗਵਾਉਣਾ ਨਹੀਂ ਚਾਹੀਦਾ, ਆਪਣੇ ਪਰਮਾਤਮਾ ਦੇ ਨਾਲ ਜੁੜ ਜਾਣਾ ਚਾਹੀਦਾ ਹੈ। ਕਿਉਂਕਿ ਜਿਹੜੇ ਲੋਕ ਜੋਤ ਜਗਾਉਂਦੇ ਹਨ, ਉਹਨਾਂ ਦੇ ਘਰ ਵਿੱਚ ਸ਼ਹੀਦੀ ਪਹਿਰੇ ਲੱਗ ਜਾਂਦੇ ਹਨ, ਵਾਤਾਵਰਣ ਸਾਫ਼ ਹੋ ਜਾਂਦਾ ਹੈ ਤੇ ਪਰਮਾਤਮਾ ਦੀਆਂ ਬਰਕਤਾਂ ਆਪਣੇ ਆਪ ਹੀ ਵਰਸਣੀਆਂ ਸ਼ੁਰੂ ਹੋ ਜਾਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।